ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਗਿਆਰ੍ਹਵੀਂ ਵਾਰ ਆਪਣੀ ਚੱਲ ਰਹੀ ਸੀ, ਜਿਹਦੇ ਵਿੱਚ ਪੰਜ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਗੁਰਮੁਖ ਸੁਖ ਫਲ ਪਿਰਮ ਰਸ ਚਰਨੋਂ ਦਾ ਗੁਰ ਚਰਨ ਪਖਾਲੇ। ਗੁਰਮੁਖ ਰੂਪ ਫਲ ਪਿਰੀ ਦਾ ਰਸ ਸਮਝ ਕੇ ਗੁਰੂ ਦੇ ਚਰਨ ਧੋ ਕੇ ਚਰਨਾਮ੍ਰਿਤ ਗੁਰ ਸੰਪਟ ਵਿੱਚ ਰੱਖ ਕੇ ਚਰਨ ਕਵਲ ਮਕਰੰਦ ਪਿਆਲੇ, ਮੂੰਹ ਦੇ ਡੱਬੇ ਵਿੱਚ ਰੱਖ ਕੇ ਚਰਨ ਕਵਲਾਂ ਦੇ ਰਸਾਂ ਦੇ ਪਿਆਲੇ ਬਣਾਉਂਦੇ ਹਨ, ਭਾਵ ਵੱਡੇ ਅਦਬ ਦੇ ਨਾਲ ਲੈਂਦੇ ਹਨ। ਕਉ ਲਾਲੀ ਸੂਰਜ ਮੁਖ ਲੱਖ ਮੁਖੀ ਲੱਖ ਕਵਲ ਖਿੜਦੇ ਰਲਿਆਲੇ। ਸੂਰਜਮੁਖੀ ਕੌਲਾਂ ਦੇ ਸਮੂਹ ਗੁਰਾਂ ਦੇ ਚਰਨ ਕਵਲ ਰੂਪ ਸੂਰਜ ਨੂੰ ਦੇਖ ਕੇ ਖਿੜਦੇ ਤੇ ਖੁਸ਼ੀਆਂ ਕਰਦੇ ਹਨ। ਚੰਦਰਮੁਖੀ ਹੋਏ ਕੁਮੁਦਨੀ ਚਰਨ ਕਵਲ ਸੀਤਲ ਅਮਿਆਲੇ। ਚੰਦਰਮੁਖੀ ਕਵੀਆਂ ਸਾਡੇ ਗੁਰਾਂ ਦੇ ਚਰਨ ਕਵਲ ਨੂੰ ਸੀਤਲ ਚੰਦਰਮਾ ਸਮਝ ਕੇ ਅੰਮ੍ਰਿਤ ਲੈਂਦੀਆਂ ਹਨ, ਭਾਵ ਸੂਰਜ ਤੇ ਚੰਦਰਮਾ ਦੀ ਕੁਝ ਲੋੜ ਹੀ ਨਹੀਂ। ਸਿੱਖ ਸਿੱਖਣੀਆਂ ਗੁਰਾਂ ਦੇ ਚਰਨਾਂ ਪੁਰ ਮਗਨ ਹਨ। ਚਰਨ ਕਵਲ ਦੀ ਵਾਸਨਾ ਲਖ ਸੂਰਜ ਹੋਵਣ ਭੌਰ ਕਾਲੇ। ਗੁਰਾਂ ਦੇ ਚਰਨ ਕਵਲਾਂ ਦੀ ਵਾਸ਼ਨਾ ਪੁਰ ਲੱਖਾਂ ਸੂਰਜ ਕਾਲੇ ਭੌਰ ਹੋ ਜਾਂਦੇ ਹਨ, ਭਾਵ ਤੇਜ ਨਹੀਂ ਸਹਾਰ ਸਕਦੇ, ਭੌਰਿਆਂ ਵਾਂਗੂ ਪ੍ਰੀਤ ਕਰਦੇ ਹਨ। ਲੱਖ ਤਾਰੇ ਸੂਰਜ ਚੜ੍ਹ ਜਿਉ ਛਪ ਜਾਣ ਨਾ ਆਪ ਸੰਭਾਲੇ। ਕਹਿੰਦੇ ਜਿਸ ਤਰ੍ਹਾਂ ਸੂਰਜ ਚੜ੍ਹੇ ਤੋਂ ਲੱਖਾਂ ਤਾਰੇ ਛਿਪ ਜਾਂਦੇ ਨੇ, ਆਪਾ ਨਹੀਂ ਸੰਭਾਲ ਕਰ ਸਕਦੇ। ਚਰਨ ਕਵਲ ਦਲ ਜੋਤ ਵਿੱਚ ਲੱਖ ਸੂਰਜ ਲੁਕ ਜਾਣ ਰਵਾਲੇ, ਤਿਵੇਂ ਗੁਰਾਂ ਦੇ ਚਰਨ ਕਵਲਾਂ ਦੇ ਪੱਤਰ ਦੀ ਜੋਤ ਵਿੱਚ ਲੱਖਾਂ ਸੂਰਜ ਧੂੜ ਵਾਂਗੂ ਲੁਕ ਜਾਂਦੇ ਹਨ। ਗੁਰ ਸਿੱਖ ਲੈ ਗੁਰ ਸਿੱਖ ਸੁਖਾਲੇ। ਗੁਰਾਂ ਦੀ ਸਿੱਖਿਆ ਲੈ ਕੇ ਗੁਰੂ ਦੇ ਸਿੱਖ ਸੁੱਖਾਂ ਦੇ ਘਰ ਹੋ ਗਏ। ਚਾਰ ਵਰਨ ਇੱਕ ਵਰਨ ਕਰ ਵਰਨ ਅਵਰਨ ਤੁਮੋਲ ਗੁਲਾਲੇ। ਕਹਿੰਦੇ ਚਾਰ ਵਰਨਾਂ ਵਿੱਚੋਂ ਭਲੇ ਬੁਰੇ ਵਰਨ ਦੀ ਉਪਾਧ ਨੂੰ ਛੱਡ ਕੇ ਇੱਕ ਵਰਨ ਕੀਤਾ। ਜੇਕਰ ਪਾਨਾਂ ਦਾ ਬੀੜਾ ਇੱਕ ਗੁਲਾਲ ਪੋਸ ਤੇ ਫੁੱਲ ਵਾਂਗੂ ਲਾਲ ਰੰਗਤ ਦਿੰਦਾ ਹੈ। ਅਸ਼ਟ ਧਾਤ ਇੱਕ ਧਾਤ ਕਰ ਵੇਦ ਕਤੇਬ ਨਾ ਭੇਦ ਵਿਚਾਲੇ। ਕਹਿੰਦੇ ਪਾਰਸ ਅੱਠਾਂ ਧਾਤਾਂ ਦੀ ਇੱਕ ਧਾਤ ਸੋਨਾ ਬਣਾਉਂਦਾ ਹੈ। ਇੱਕ ਗੁਰ ਸ਼ਬਦ ਵੇਦ ਕਤੇਬਾਂ ਦੇ ਵਿੱਚ ਭੇਦ ਨਹੀਂ ਰੱਖਦਾ, ਪਰ ਲੱਖ ਵੱਲ ਬਿਰਤੀ ਜੋੜਦਾ, ਪਰ ਵੇਦ ਕਤੇਬ ਉਪਾਸ਼ਕ ਸਭ ਨੂੰ ਉਪਦੇਸ਼ ਕਰਦਾ ਹੈ। ਚੰਦਨ ਵਾਸ ਬਨਾਸਪਤ ਅਫਲ ਸਫਲ ਵਿੱਚ ਵਾਸ ਬਹਾਲੇ। ਚੰਦਨ ਵਾਸਨਾ ਵਾਲਾ ਬਣਾ ਵੇਖੇ, ਅਫਲ ਤੇ ਫਲਾਂ ਵਾਲੇ ਬ੍ਰਿਛਾਂ ਵਿਖੇ ਆਪਣੀ ਵਾਸ਼ਨਾ ਵਾੜਦਾ, ਪਰ ਬਾਂਸ ਨੂੰ ਨਹੀਂ ਕਰ ਸਕਦਾ। ਲੋਹਾ ਸੋਨਾ ਹੋਏ ਕੈ ਸੋਨਾ ਹੋਏ ਸੁਗੰਧ ਵਿਖਾਲੇ। ਲੋਹਾ ਕਹਿੰਦੇ ਆਪ ਸੋਨਾ ਬਣ ਕੇ ਫਿਰ ਸੋਨੇ ਵਿੱਚ ਸੁਗੰਧੀ ਦੱਸਦਾ। ਸੋਨਾ ਤੇ ਸੁਗੰਧੀ ਦੋ ਇਕੱਠੇ ਨਹੀਂ ਹੁੰਦੇ, ਪਰ ਨੀਚ ਜਾਤ ਦਾ ਲੋਹਾ ਰੂਪ ਆਦਮੀ ਹੋ ਕੇ ਸੋਨੇ ਵਾਂਗੂ ਕੀਮਤੀ ਹੋ ਜਾਂਦਾ ਤੇ ਪਰਉਪਕਾਰੀ ਰੂਪ ਉਸ ਵਿੱਚ ਸੁਗੰਧੀ ਵਸਦੀ ਹੈ।
ਸੋਨੇ ਅੰਦਰ ਰੰਗ ਰਸ ਚਰਨਾ ਮਿਰਤ ਚਰਨਾ ਮਿਤ ਅੰਮ੍ਰਿਤ ਮਤ ਵਾਲੇ। ਫਿਰ ਉਸ ਗੁਰਮੁਖ ਸੋਨੇ ਵਿੱਚ ਰੰਗ ਨਾਮ ਦਾ ਤੇ ਰਸ ਪ੍ਰੇਮ ਦਾ ਪੈਦਾ ਹੈ। ਗੁਰੂ ਦੇ ਚਰਨ ਜਲ ਰੂਪ ਅੰਮ੍ਰਿਤ ਨੂੰ ਪਾਣ ਕਰ ਅੰਮ੍ਰਿਤ ਜਗਤ ਵੱਲੋਂ ਮਤਵਾਲੇ ਹੋ ਰਹਿੰਦੇ ਹਨ। ਮਾਣਕ ਮੋਤੀ ਸੋਇਨੇਹੁ ਜਗਮਗ ਜੋਤ ਹੀਰੇ ਪਰਵਾਲੇ। ਕਹਿੰਦੇ ਫਿਰ ਉਸ ਸੋਨੇ ਵਿੱਚ ਮਾਣਕ ਆਦਿ ਹੀਰੇ ਤੇ ਮੂੰਗੇ ਪ੍ਰਕਾਸ਼ਵਾਨ ਨਿਕਲਦੇ ਹਨ। ਉਸ ਤੋਂ ਅੱਗੇ ਨਾਮ ਅਭਿਆਸੀ ਹੁੰਦੇ ਹਨ ਜਾਂ ਆਤਮ ਅਵਸਥਾ ਦੇ ਮੋਤੀ ਹੀਰੇ ਪੈਦਾ ਹੁੰਦੇ ਹਨ। ਦਿਬ ਦੇਹ ਦਿਬ ਦਿਸ਼ਟ ਹੋਏ ਸ਼ਬਦ ਸੁਰਤ ਦਿਬ ਜੋਤ ਉਜਾਲੇ। ਕਹਿੰਦੇ ਫਲ ਦਿਬ ਦੇਹ ਤੇ ਦ੍ਰਿਸ਼ਟੀ ਹੋ ਕੇ ਸ਼ਬਦ ਦੀ ਸੁਰਤ ਵਿਖੇ ਸ੍ਰੇਸ਼ਟ ਜੋਤੀ ਦਾ ਪ੍ਰਕਾਸ਼ ਹੁੰਦਾ ਹੈ। ਗੁਰਮੁਖ ਸੁਖ ਫਲ ਰਸਕ ਰਸਾਲੇ। ਗੁਰਮੁਖ ਲੋਕ ਆਤਮਿਕ ਸੁਖ ਫਲ ਦੇ ਮਨੋ ਤਨੁ ਪ੍ਰੇਮੀ ਹੁੰਦੇ ਹਨ। ਪਿਰਮ ਪਿਆਲਾ ਸਾਧ ਸੰਗ ਸ਼ਬਦ ਸੁਰਤ ਅਨਹਦ ਲਿਵ ਲਾਈ। ਪੀਰੀ ਦਾ ਪਿਆਲਾ ਸਾਧ ਸੰਗਤ ਵਿੱਚ ਪੀ ਕਰਕੇ ਸ਼ਬਦ ਦੀ ਸੁਰਤ ਵਿੱਚ ਇੱਕ ਰਸ ਲਿਵ ਲਾ ਛੱਡਦੇ ਹਨ। ਧਿਆਨੀ ਚੰਦ ਚਕੋਰ ਗਤ ਅੰਮ੍ਰਿਤ ਦ੍ਰਿਸ਼ਟ ਸ੍ਰਿਸ਼ਟ ਵਰਸਾਈ। ਕਹਿੰਦੇ ਚੰਦ ਦੇ ਧਿਆਨ ਵਿੱਚ ਚਕੋਰ ਵਾਂਗੂ ਧਿਆਨੀ ਹੋ ਕੇ ਉਹਨਾਂ ਦੀ ਦ੍ਰਿਸ਼ਟ ਵਿੱਚੋਂ ਸ੍ਰੇਸ਼ਟ ਅੰਮ੍ਰਿਤ ਵਸਦਾ ਹੈ, ਭਾਵ ਅੰਗਾਰਾ ਵੀ ਸੀਤਲ ਵਸਦਾ ਹੈ। ਕਨਹਰ ਚਾਤ੍ਰਿਕ ਮੋਰ ਜੋ ਅਨਹਦ ਧੁਨ ਸੁਣ ਪਾਇਲ ਪਾਈ। ਚਾਤ੍ਰਿਕ ਵਾਂਗੂ ਸਵਾਂਤੀ ਬੂੰਦ ਮੰਗਦੇ ਹਨ ਤੇ ਮੋਰ ਵਾਂਗੂ ਬੱਦਲ ਦੀ ਅਨਹਦ ਧੁਨੀ ਸੁਣ ਕੇ ਪਾਇਲਾਂ ਪਾਉਂਦੇ ਹਨ, ਅਤਿ ਪ੍ਰਸੰਨ ਹੁੰਦੇ ਹਨ। ਚਰਨ ਕਮਲ ਮਕਰੰਦ ਰਸ ਸੁਖ ਸੰਪਟ ਹੋਏ ਭਵਰ ਸਮਾਈ। ਕਹਿੰਦੇ ਚਰਨ ਕਮਲਾਂ ਦੇ ਮਕਰੰਦ ਦਾ ਸਵਾਦ ਲੈਣ ਲਈ ਭੌਰੇ ਹੋ ਕੇ ਸੁੱਖ ਦੇ ਡੱਬੇ ਵਿੱਚ ਸਮਾ ਜਾਂਦੇ ਹਨ, ਮਗਨ ਰਹਿੰਦੇ ਹਨ। ਸੁਖ ਸਾਗਰ ਵਿੱਚ ਮੀਨ ਹੋਏ ਗੁਰਮੁਖ ਚਾਲ ਨ ਖੋਜ ਖੁਜਾਈ। ਸੁੱਖਾ ਰੂਪ ਸਮੁੰਦਰ ਵਿਖੇ ਮੱਛੀ ਵਾਂਗੂ ਰਹਿੰਦੇ ਹਨ। ਗੁਰਮੁਖਾਂ ਦੀ ਚਾਲ ਤੇ ਖੋਜ ਦਾ ਪਤਾ ਨਹੀਂ ਲੱਗਦਾ। ਸੰਤ ਸੰਗ ਵਿੱਚ ਸਤ ਸੰਗ ਵਿੱਚ ਹੀ ਰਹਿ ਕੇ ਵੀ ਜਨਾਉਂਦੇ ਨਹੀਂ ਹਨ। ਅਪਿਓ ਪੀਅਣ ਨਿਝਰ ਝਰਨ ਅਜਰ ਜਰਨਾ ਲੱਖ ਲਖਾਈ। ਅੰਮ੍ਰਿਤ ਪੀਂਦੇ ਝਰਨੇ ਝਰਦੇ ਅਜਰ ਜਰਦੇ ਫਿਰ ਅਲੱਖ ਹਨ, ਲੱਖੇ ਨਹੀਂ ਜਾਂਦੇ। ਇਹ ਕਿ ਆਪ ਅੰਮ੍ਰਿਤ ਪੀ ਕਰਕੇ ਹੋਰਨਾਂ ਪੁਰ ਵੀ ਝਰਦੇ ਹਨ। ਵੀ ਅਕੀਹ ਉਲੰਘ ਕੈ ਗੁਰਸਿੱਖ ਗੁਰਮੁਖ ਸੁਖ ਫਲ ਪਾਈ। ਵੀ ਵਿਸ਼ਵੇ ਤ੍ਰੈਗੁਣ ਤੇ ਅਕੀ ਤੁਰੀਆ ਪਥੋਂ ਲੰਘ ਕਰਕੇ ਗੁਰੂ ਕੇ ਸਿੱਖ ਗੁਰੂ ਦੇ ਮੁਖ ਦਾ ਫਲ, ਯਥਾਰਥ ਦਾ ਫਲ ਪਾਉਂਦੇ ਹਨ। ਵਾਹਿਗੁਰੂ ਵਾਹਿਗੁਰੂ ਵੱਡੀ ਵਡਿਆਈ। ਕਹਿੰਦੇ ਧੰਨ ਗੁਰੂ ਹੈ, ਉਸ ਦੀ ਵੱਡੀ ਸੋਭਾ ਹੈ। ਕਛੂ ਆਂਡਾ ਧਿਆਨ ਧਰ ਕਰ ਪਰਪੱਕ ਨਦੀ ਵਿੱਚ ਆਣੈ। ਕੱਛੂ ਕੁੰਮਾ ਆਪਣੇ ਆਂਡੇ ਰੇਤ ਵਿੱਚ ਦੱਬ ਕੇ ਧਿਆਨ ਨਾਲ ਹੀ ਪਾਲ ਕੇ ਨਦੀ ਵਿਖੇ ਲੈ ਆਉਂਦਾ ਹੈ। ਕੂੰਜ ਹਿਰਦੈ ਸਿਮਰਨ ਕਰੈ ਲੈ ਬੱਚਾ ਉੱਡਦੀ ਅਸਮਾਨੈ। ਕੂੰਜ ਵੀ ਹਿਰਦੇ ਵਿੱਚ ਯਾਦ ਕਰੀ ਨਾਲ ਪਾਲ ਕੇ ਅਸਮਾਨ ਨੂੰ ਬੱਚਾ ਲੈ ਉੱਡਦੀ ਹੈ। ਬਤਕ ਬੱਚਾ ਤੁਰ ਤੁਰੈ ਜਲ ਥਲ ਵਰਤੈ ਸਹਿਜ ਵਿਡਾਣੈ।
ਵਕਤ ਦਾ ਜਿਹੜਾ ਬੱਚਾ ਕਹਿੰਦੇ ਥਲ ਵਿੱਚ ਤੁਰ ਕੇ, ਜਲ ਵਿੱਚ ਤਰ ਕੇ ਸੁਭਾਵਕ ਹੀ ਅਚਰਜ ਕੀ ਕ੍ਰੀੜਾ ਕਰ ਰਿਹਾ ਹੈ। ਕੋਇਲ ਪਾਲੈ ਕਾਵਣੀ ਮਿਲਦਾ ਜਾਏ ਕੁਟੰਬ ਸਿਆਣੈ। ਕੋਇਲ ਦੇ ਬੱਚੇ ਕਾਵਣੀ ਪਾਲਦੀ ਹੈ, ਜਦ ਵੱਡੇ ਹੁੰਦੇ ਹਨ ਮਾਂ ਦੀ ਬੋਲੀ ਸਿਆਣ ਕੇ ਕੁਟੰਬ ਵਿੱਚ ਜਾ ਮਿਲਦੇ ਹਨ। ਹੰਸ ਵੰਸ ਵਸ ਮਾਨਸਰ ਮਾਣਕ ਮੋਤੀ ਚੋਗ ਚੁਗਾਣੈ। ਹੰਸਾਂ ਦੇ ਬੱਚੇ ਮਾਨ ਸਰੋਵਰ ਪਰ ਰਹਿ ਕੇ ਮਾਣਕ ਮੋਤੀਆਂ ਦੀ ਚੋਗ ਚੁਗਦੇ ਹਨ। ਗਿਆਨ ਧਿਆਨ ਸਿਮਰਨ ਸਦਾ ਸਤਿਗੁਰ ਸਿੱਖ ਰੱਖੈ ਨਿਰਬਾਣੈ। ਗਿਆਨ ਧਿਆਨ ਦਾ ਸਦਾ ਸਿਮਰਨ ਦੇ ਕੇ ਸਤਿਗੁਰੂ ਸਿੱਖਾਂ ਨੂੰ ਨਿਰਬੰਧ ਰੱਖਦੇ ਹਨ, ਵਿਖਿਆਂ ਵਿਖੇ ਫਸਣ ਨਹੀਂ ਦਿੰਦੇ। ਭੂਤ ਭਵਿੱਖੋ ਵਰਤਮਾਨ ਤ੍ਰਿਭੁਵਨ ਸੋਝੀ ਮਾਨ ਨਿਮਾਣੈ। ਤਿੰਨਾਂ ਕਾਲਾਂ ਦੀ ਤੇ ਤਿੰਨਾਂ ਭਵਨਾਂ ਦੀ ਸੋਝੀ ਹੋ ਕੇ ਵੀ ਗੁਰਮੁਖ ਮਾਣ ਤੋਂ ਨਿਰਮਾਣ ਹੀ ਰਹਿੰਦੇ ਹਨ। ਜਾਤੀ ਸੁੰਦਰ ਲੋਕ ਨਾ ਜਾਣੈ। ਗੁਰਮੁਖਾਂ ਦੀ ਜਾਤ ਸੁੰਦਰ ਹੈ, ਪਰ ਲੋਕ ਨਹੀਂ ਜਾਣਦੇ। ਗੁਰਮੁਖਾਂ ਦੀ ਸੁੰਦਰਤਾ ਜਾਤੀ ਕੁਦਰਤੀ ਹੈ। ਚੰਦਨ ਵਾਸ ਵਣਾਸਪਤ ਬਾਵਨ ਚੰਦਨ ਚੰਦਨ ਹੋਈ। ਚੰਦਨਾਂ ਵਿੱਚੋਂ ਜੋ ਬਾਵਨ ਚੰਦਨ, ਉਸ ਚੰਦਨ ਦੀ ਵਾਸ ਨਾਲ ਸਾਰੀ ਵਣਾਸਪਤੀ ਚੰਦਨ ਹੋ ਜਾਂਦੀ ਹੈ। ਫਲ ਵਿਣ ਚੰਦਨ ਬਾਵਣਾ ਆਦ ਅਨਾਦ ਬੇਅੰਤ ਸਦੋਈ। ਆਪ ਬਾਵਨ ਚੰਦਨ ਫਲਾਂ ਤੋਂ ਬਿਨਾਂ ਹੈ, ਪਰ ਸਦਾ ਤੋਂ ਅਮੋਲਕ ਸਦਾ ਤੋਂ ਅਮੋਲਕ ਕਿਹਾ ਜਾਂਦਾ ਹੈ। ਚੰਦਨ ਬਾਵਨ ਚੰਦਨ ਹੋ ਚੰਦਨ ਵਾਸ ਨ ਚੰਦਨ ਕੋਈ। ਬਾਵਨ ਚੰਦਨ ਤੋਂ ਜੋ ਚੰਦਨ ਹੁੰਦਾ ਹੈ, ਉਸ ਚੰਦਨ ਦੀ ਵਾਸਨਾ ਨਾਲ ਹੋਰ ਕੋਈ ਚੰਦਨ ਨਹੀਂ ਹੁੰਦਾ, ਪਰ ਗੁਰੂ ਤੋਂ ਬਣੇ ਹੋਏ ਸਿੱਖ ਹੋਰਨਾਂ ਨੂੰ ਆਪ ਸਮਾਨ ਕਰ ਸਕਦੇ ਹਨ। ਅਸ਼ਟ ਧਾਤ ਇੱਕ ਧਾਤ ਹੋਏ ਪਾਰਸ ਪਰਸੇ ਕੰਚਨ ਜੋਈ। ਅੱਠਾਂ ਧਾਤਾਂ ਦੀ ਇੱਕ ਧਾਤ ਲੋਹਾ ਹੋ ਕੇ ਜਿਹੜਾ ਪਾਰਸ ਨੂੰ ਛੂਹ ਕੇ ਸੋਨਾ ਬਣਦਾ ਹੈ, ਫਲ ਅੱਗੇ ਦੱਸਦੇ ਹਨ। ਕੰਚਨ ਹੋਏ ਨਾ ਕੰਚਨ ਹੋ ਵਰਤਮਾਨ ਵਰਤੈ ਸਭ ਲੋਈ। ਉਸ ਕੰਚਨ ਤੋਂ ਹੋਰ ਲੋਹਾ ਛੂਹ ਕੇ ਕੰਚਨ ਨਹੀਂ ਬਣ ਸਕਦਾ। ਇਹ ਵਰਤਮਾਨ ਗੱਲ ਲੋਕਾਂ ਵਿੱਚ ਵਰਤ ਰਹੀ ਹੈ, ਪ੍ਰਸਿੱਧ ਹੈ, ਪਰ ਗੁਰੂ ਦੇ ਸਿੱਖ ਹੋਰ ਜਾਤੀ ਨੂੰ ਆਪ ਸਮਾਨ ਕਰ ਸਕਦੇ ਹਨ। ਨਦੀਆਂ ਨਾਲੇ ਗੰਗ ਸੰਗ ਸਾਗਰ ਸੰਗਮ ਖਾਰਾ ਸੋਈ। ਨਦੀਆਂ ਨਾਲੇ ਗੰਗਾ ਤੇ ਸਮੁੰਦਰ ਦੀ ਸੰਗਤ ਨਾਲ ਖਾਰੇ ਹੋ ਜਾਂਦੇ ਹਨ। ਬਗਲਾ ਹੰਸ ਨਾ ਹੋਵਈ ਮਾਨ ਸਰੋਵਰ ਜਾਏ ਖਲੋਈ। ਬਗਲਾ ਭਾਵ ਮਨ ਸੁਖ ਮਨਮੁਖ ਹੰਸ ਨਹੀਂ ਬਣੂਗਾ, ਭਾਵੇਂ ਮਾਨ ਸਰੋਵਰ ਪਰ ਕਹਿੰਦੇ ਜਾ ਕੇ ਖਲੋ ਜਾਵੇ। ਵੀਹਾਂ ਤੈ ਵਰਤਾਰੈ ਓਈ। ਕਹਿੰਦੇ ਕਿਉਂ ਜੋ ਉਹ ਮਨਮੁਖ ਲੋਕ ਵੀਹਾਂ ਤੇ ਵਰਤਾਰੇ ਵਿੱਚ ਹਨ, ਭਾਵ ਜਗਤ ਵਿਖੇ ਫਸੇ ਹੋਏ ਹਨ। ਸੋ ਸੰਗਤ ਜੀ, ਗਿਆਰ੍ਹਵੀਂ ਵਾਰ ਦੀਆਂ ਦਸ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।